ਸਵਾਗਤ ਹੈ PTC news ਵਿਸਥਾਰ ਦਰਸ਼ਕਾਂ ਦਾ, ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਅੱਜ ਦੇ ਮੁੱਦੇ ਦੇ ਵਿੱਚ ਗੱਲ ਉਸ ਮੁੱਦੇ ਦੀ ਹੋਵੇਗੀ ਜਿਸ ਤੇ ਲੰਬੇ ਸਮੇਂ ਤੋਂ ਪੰਥਕ ਹਲਕਿਆਂ ਦੀ ਨਜ਼ਰ ਹੈ, ਪੂਰੀ ਦੁਨੀਆ ਦੇ ਵਿੱਚ ਵਸਦੀ ਨਾਨਕ ਨਾਮ ਲੇਵਾ ਸਿੱਖਾਂ ਦੀ ਨਜ਼ਰ ਹੈ ਤੇ ਹਰ ਰੋਜ਼ ਆਪਣੀ ਅਰਦਾਸ ਦੇ ਵਿੱਚ ਹੁਣ ਇਹ ਗੱਲਾਂ ਸ਼ਾਮਲ ਹੋ ਚੁੱਕੀਆਂ ਨੇ ਕਿ ਉਹ ਬੰਦੀ ਸਿੰਘ, ਉਹ ਲੋਕ, ਉਹ ਸ਼ਖਸੀਅਤਾਂ ਜਿਨ੍ਹਾਂ ਨੇ ਆਪਣੀ ਤਾ ਉਮਰ ਹੰਢਾ ਦਿੱਤੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ, ਉਹ ਹੁਣ ਬਾਹਰ ਆ ਜਾਣ। ਪਰ ਕਹਿ ਸਕਦੇ ਹੋ ਕਿ ਉਹ ਬਾਹਰ ਨਹੀਂ ਆ ਰਹੇ ਤਾਂ ਇਸ ਦੇ ਪਿੱਛੇ ਸਿੱਧੀ ਸਿੱਧੀ ਰਾਜਨੀਤੀ ਹੈ। ਸਿੱਧੀ ਸਿੱਧੀ ਇਹ ਨਜ਼ਰ ਆਉਂਦੀ ਹੈ ਗੱਲ ਕਿ ਸਿੱਖਾਂ ਦੇ ਲਈ ਕਾਨੂੰਨ ਹੋਰ ਤੇ ਆਮ ਲੋਕਾਂ ਲਈ ਕਾਨੂੰਨ ਹੋਰ। ਅੱਜ ਗੱਲ ਕਰ ਰਹੇ ਹਾਂ ਬਲਵੰਤ ਸਿੰਘ ਰਾਜੋਆਣਾ ਦੀ। ਸੁਪਰੀਮ ਕੋਰਟ ਨੂੰ ਵੀ ਹਾਰ ਕੇ ਕੇਂਦਰ ਸਰਕਾਰ ਨੂੰ ਇਹ ਕਹਿਣਾ ਪਿਆ ਕਿ ਭਾਈ, ਜਿਸ ਬੰਦੇ ਨੂੰ ਫਾਂਸੀ ਦੀ ਸਜ਼ਾ ਤੁਸੀਂ ਸੁਣਾਈ ਸੀ, ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ? ਜੇ ਤੁਸੀਂ ਉਸ ਦੀ ਸਜ਼ਾ ਮਾਫ ਨਹੀਂ ਕੀਤੀ, ਜੇ ਤੁਸੀਂ ਉਸ ਦੀ ਸਜ਼ਾ ਘਟਾਈ ਨਹੀਂ, ਤਾਂ ਫਿਰ ਉਸ ਨੂੰ ਫਾਂਸੀ ਦੀ ਸਜ਼ਾ ਕਿਉਂ ਨਹੀਂ ਦਿੱਤੀ? ਇਹ ਸਵਾਲ ਰਾਜੋਆਣਾ ਦੀ ਰਹਿਮ ਪਟੀਸ਼ਨ ਤੇ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ, ਕੱਲ ਅੱਜ ਵੀ ਹੋਈ ਹੈ ਦੁਬਾਰਾ। ਸੁਪਰੀਮ ਕੋਰਟ ਨੇ ਫੈਸਲਾ ਨਾ ਲੈਣ ਤੇ ਕੇਂਦਰ ਸਰਕਾਰ ਤੇ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਨੇ। ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ, ਸੁਪਰੀਮ ਕੋਰਟ ਨੇ ਇਹ ਸਵਾਲ ਹੈ ਜਿਹੜਾ ਇਹ ਚੁੱਕਿਆ। ਇਸ ਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਵੀ ਦੱਸਿਆ ਜਾਵੇ, ਸੁਪਰੀਮ ਕੋਰਟ ਨੇ ਇਹ ਵੀ ਪੁੱਛਿਆ। ਹੁਣ 15 ਅਕਤੂਬਰ ਨੂੰ ਇਸ ਪੂਰੇ ਮਸਲੇ ਦੀ ਸੁਣਵਾਈ ਹੈ ਜਿਹੜੀ ਉਹ ਦੁਬਾਰਾ ਹੋਵੇਗੀ। ਰਾਜੋਆਣਾ ਪਿਛਲੇ 29 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਬੜੀ ਆਸ ਤੇ ਕਿਰਨ ਨਜ਼ਰ ਆਈ ਸੀ ਅੱਜ ਤੋਂ ਕੁਝ ਸਾਲ ਪਹਿਲਾਂ, 15 ਸਾਲ ਪਹਿਲਾਂ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ, ਪਰ ਕੁਝ ਸਾਲ ਪਹਿਲਾਂ ਇੱਕ ਫੈਸਲਾ ਜਿਹੜਾ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ ਸੀ ਉਸ ਤੇ ਅਮਲ ਨਹੀਂ ਕੀਤਾ ਗਿਆ। ਫੈਸਲਾ ਕੀ ਸੀ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਦਾ 550ਵਾਂ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਤੇ ਉਦੋਂ ਐਲਾਨ ਕੀਤਾ ਜਾਂਦਾ ਕੇਂਦਰ ਦੀ ਸਰਕਾਰ ਵੱਲੋਂ, ਨਾ ਸਿਰਫ ਐਲਾਨ ਕੀਤਾ ਜਾਂਦਾ ਬਲਕਿ ਇੱਕ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ ਉਹ ਜਾਰੀ ਕੀਤੀ ਜਾਂਦੀ ਹੈ ਕਿ ਉਹ ਬੰਦੀ ਸਿੰਘ ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਏਗਾ, ਜਿਸ ਨੂੰ ਫਾਂਸੀ ਦੀ ਸਜ਼ਾ ਬਕਾਇਦਾ ਨਾਮ ਲਿਖਿਆ ਗਿਆ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰਕੇ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਂਦੀ ਹੈ। ਤਾਂ ਉਮਰ ਕੈਦ ਦੀ ਸਜ਼ਾ ਆਲਰੇਡੀ ਬਲਵੰਤ ਸਿੰਘ ਰਾਜੋਆਣਾ ਭੁਗਤ ਚੁੱਕੇ ਨੇ, ਤਾਂ ਉਹਨਾਂ ਨੂੰ ਰਿਹਾ ਕੀਤਾ ਜਾਏਗਾ। ਉਹ ਦਿਨ ਤੇ ਅੱਜ ਦਾ ਦਿਨ, ਅੱਜ ਵੀ ਉਹ ਨੋਟੀਫਿਕੇਸ਼ਨ ਤੇ ਸਰਕਾਰ ਖਰੀ ਨਹੀਂ ਉਤਰੀ ਬਲਕਿ ਉਸ ਤੇ ਯੂ ਟਰਨ ਲੈ ਗਈ। ਸੰਸਦ ਦੇ ਵਿੱਚ ਜਦੋਂ ਸਵਾਲ ਪੁੱਛਿਆ ਜਾਂਦਾ ਤਾਂ ਹੋਮ ਮਿਨਿਸਟਰ ਕਹਿੰਦੇ ਨੇ ਕਿ ਜਿਸ ਸ਼ਖਸ ਨੂੰ ਆਪਣੇ ਕੀਤੇ ਦਾ ਪਛਤਾਵਾ ਨਹੀਂ ਉਹਨੂੰ ਕੋਈ ਮਾਫੀ ਨਹੀਂ ਮਿਲ ਸਕਦੀ, ਕਿਉਂਕਿ ਰਹਿਮ ਦੀ ਅਪੀਲ ਹੈ ਜਿਹੜੀ ਉਹ SGPC ਵੱਲੋਂ ਪਾਈ ਗਈ ਸੀ, ਨਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੇ। ਉਸ ਰਹਿਮ ਦੀ ਅਪੀਲ ਤੇ ਧਿਆਨ ਕਰਦਿਆਂ ਹੋਇਆਂ ਹੀ ਇਹ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਸੀ ਤੇ ਅੱਜ ਉਹ ਸਰਕਾਰ ਮੁਕਰ ਜਾਂਦੀ ਹੈ। ਸੁਪਰੀਮ ਕੋਰਟ ਦੇ ਵਿੱਚ ਇਹ ਮਸਲਾ ਜਾਂਦਾ ਤਾਂ ਸੁਪਰੀਮ ਕੋਰਟ ਵਾਰ-ਵਾਰ ਨੋਟਿਸ ਭੇਜਦੀ ਹੈ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ, ਇਸ ਸ਼ਖਸ ਦਾ ਕਰਨਾ ਕੀ ਹੈ? ਜਿਹੜਾ ਬੰਦਾ ਜਿਸ ਨੂੰ ਇਹ ਨਹੀਂ ਪਤਾ ਕਿ ਉਸ ਨੂੰ ਫਾਂਸੀ ਹੋਣੀ ਹੈ ਜਾਂ ਨਹੀਂ ਹੋਣੀ, ਉਸ ਦੇ ਲਈ ਇਹ ਬੜੀ ਦੁਚਿੱਤੀ ਵਾਲੀ ਗੱਲ ਹੈ, ਉਹਨੂੰ ਇੱਕ ਪਾਸੇ ਲਾਓ, ਜੇ ਤਾਂ ਫਾਂਸੀ ਦੀ ਸਜ਼ਾ ਦੇਣੀ ਹੈ ਉਹ ਤੈਅ ਕਰੋ, ਨਹੀਂ ਤਾਂ ਉਸ ਨੂੰ ਬਾਹਰ ਕੱਢੋ। ਤੇ ਅੰਤ ਦੇ ਵਿੱਚ ਜਾ ਕੇ ਹੁਣ ਸੁਪਰੀਮ ਕੋਰਟ ਨੇ 15 ਅਕਤੂਬਰ ਦਾ ਟਾਈਮ ਦਿੱਤਾ ਕਿ 15 ਅਕਤੂਬਰ ਤੱਕ ਆਪਣਾ ਜਵਾਬ ਫਾਈਲ ਕੀਤਾ ਜਾਵੇ। ਹਾਲਾਂਕਿ ਇਹ ਪਹਿਲੀ ਵਾਰੀ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਨੋਟਿਸ ਹੈ ਜਿਹੜੇ ਉਹ ਕੇਂਦਰ ਦੀ ਸਰਕਾਰ ਨੂੰ ਦਿੱਤੇ ਗਏ ਨੇ। ਮੈਨੂੰ ਇੱਕ ਨੋਟਿਸ ਦੇ ਬਾਰੇ ਤਾਂ ਚੰਗੀ ਤਰ੍ਹਾਂ ਯਾਦ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਹਲਫਨਾਮਾ ਦਾਖਲ ਕੀਤਾ ਸੀਗਾ ਔਰ ਉਹਦੇ ਵਿੱਚ ਕਿਹਾ ਸੀਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਛੱਡਿਆ ਨਹੀਂ ਜਾ ਸਕਦਾ, ਕਿਉਂਕਿ ਜੇ ਬਲਵੰਤ ਸਿੰਘ ਰਾਜੋਆਣਾ ਬਾਹਰ ਆਉਂਦੇ ਨੇ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਜਾਏਗਾ। ਇਹ ਟਾਈਮਲਾਈਨ ਹੈ ਪੂਰੀ ਰਾਜੋਆਣਾ ਸਾਹਿਬ ਦੇ ਕੇਸ ਦੀ। 22 ਦਸੰਬਰ 1995 ਨੂੰ ਗ੍ਰਿਫਤਾਰੀ ਹੁੰਦੀ ਹੈ, 31 ਮਾਰਚ 2012 ਨੂੰ ਫਾਂਸੀ ਦੀ ਤਰੀਕ ਹੈ ਜਿਹੜੀ ਉਹ ਤੈਅ ਕੀਤੀ ਜਾਂਦੀ ਹੈ। 28 ਮਾਰਚ 2012 ਰਾਸ਼ਟਰਪਤੀ ਕੋਲ ਅਪੀਲ ਕੀਤੀ ਜਾਂਦੀ ਹੈ। ਉਸ ਵਕਤ Akali Dal ਦੀ ਸਰਕਾਰ ਸੀ, ਤਾਂ ਉਹ ਰਾਸ਼ਟਰਪਤੀ ਕੋਲ ਜਾਂਦੇ ਨੇ ਕਿ ਜੇ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿੱਤੀ ਜਾਂਦੀ ਹੈ ਤਾਂ ਫਿਰ ਮਾਹੌਲ ਹੈ ਜਿਹੜਾ ਬਹੁਤ ਖਰਾਬ ਹੋ ਜਾਏਗਾ। ਔਰ ਇਹ ਵੀ ਕਿਹਾ ਜਾਂਦਾ ਕਿ ਉਸ ਵਕਤ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਕਿਹਾ ਸੀ ਜਦ ਤੱਕ ਮੈਂ ਸੀਐਮ ਆ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਨਹੀਂ ਲੱਗ ਸਕਦੀ। 3 ਸਤੰਬਰ 2020 ਨੂੰ ਸੁਪਰੀਮ ਕੋਰਟ ਦੇ ਵਿੱਚ ਅਪੀਲ ਉੱਤੇ ਜਿਹੜਾ ਉਹ ਕੇਸ ਹੁੰਦਾ ਹੈ। ਇਸ ਤੋਂ ਇਲਾਵਾ ਅਪੀਲ ਦੀ ਮੌਜੂਦਾ ਸਥਿਤੀ ਕੀ ਹੈ? ਤੁਸੀਂ ਹਾਸੋਹੀਣੀ ਚੀਜ਼ ਦੇਖੋ, ਅਸੀਂ ਕਹਿੰਦੇ ਹਾਂ ਨਾ ਜਦੋਂ ਅਦਾਲਤਾਂ ਦੇ ਵਿੱਚ ਲੋਕ ਬਿਰਖ ਹੋ ਜਾਂਦੇ ਨੇ, ਖੜੇ ਖੜੇ ਥੱਕ ਜਾਂਦੇ ਨੇ, ਮਰ ਜਾਂਦੇ ਨੇ, ਇਹ ਉਸ ਦੀ ਜਿੰਦਾ ਜਾਗਦੀ ਸਬੂਤ ਹੈ। 20 ਮਾਰਚ 2022 ਨੂੰ ਫਾਂਸੀ ਤੇ ਰੋਕ ਲੱਗ ਜਾਂਦੀ ਹੈ। ਰਾਸ਼ਟਰਪਤੀ ਨੇ ਫੈਸਲੇ ਲਈ ਗ੍ਰਹਿ ਮੰਤਰਾਲੇ ਕੋਲ ਅਪੀਲ ਭੇਜੀ। 2020 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇਹ ਮਸਲਾ ਪਹੁੰਚ ਜਾਂਦਾ ਹੈ। 3 ਸਾਲ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ। ਸੁਪਰੀਮ ਕੋਰਟ ਨੇ ਗ੍ਰਹਿ ਮੰਤਰਾਲੇ ਤੇ ਫੈਸਲਾ ਛੱਡਿਆ। 12 ਸਾਲਾਂ ਤੋਂ ਅਪੀਲ ਤੇ ਹੀ ਫੈਸਲੇ ਦੀ ਉਡੀਕ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। 12 ਸਾਲ ਹੋ ਗਏ ਹੈ, ਇਸ ਅਪੀਲ ਤੇ ਹੀ ਹੈ ਜਿਹੜੀ ਆ ਉਹ ਉਡੀਕ ਕੀਤੀ ਜਾ ਰਹੀ ਹੈ। ਸੋ ਇੱਥੋਂ ਅੰਦਾਜ਼ਾ ਲਾਓ ਕਿ ਕਿੰਨੇ ਲੰਬਾ ਸਮਾਂ, ਕਿੰਨਾ ਇਹ ਅਜਿਹੇ ਕੇਸ ਜਿਹੜੇ ਬੜੇ ਲਾਈਮਲਾਈਟ ਦੇ ਵਿੱਚ ਰਹਿਣ ਵਾਲੇ ਕੇਸ ਨੇ, ਉਹਨਾਂ ਨੂੰ ਇੰਨਾ ਇੰਨਾ ਇੰਤਜ਼ਾਰ ਕਰਨਾ ਪੈਂਦਾ ਤੇ ਆਮ ਲੋਕਾਂ ਦੀ ਤਾਂ ਫਿਰ ਆਪਾਂ ਗੱਲ ਛੱਡ ਹੀ ਦਈਏ ਕਿ ਉਹਨਾਂ ਨੂੰ ਕਿੰਨਾ ਕਿੰਨਾ ਸਮਾਂ ਜਿਹੜਾ ਉਹ ਉਡੀਕ ਕਰਨੀ ਪੈਂਦੀ ਹੈ। ਮੇਰੇ ਨਾਲ ਮੌਜੂਦ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਗੁਰਚਰਨ ਸਿੰਘ ਗਰੇਵਾਲ ਸਾਹਿਬ, ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਮਰਦੀਪ ਸਿੰਘ ਧਾਰਨੀ ਸਾਹਿਬ ਬੁਲਾਰੇ ਨੇ ਸ਼੍ਰੋਮਣੀ Akali Dal ਦੇ। ਬਹੁਤ ਬਹੁਤ ਸਵਾਗਤ ਹੈ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਤੁਹਾਡਾ ਵੀ। ਗਰੇਵਾਲ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਹੀ ਕਰਦੇ ਹਾਂ। ਇਸ ਕੇਸ ਨੂੰ ਮੈਨੂੰ ਲੱਗਦਾ ਕਿ ਜਿੰਨਾ ਕੁ ਮੈਨੂੰ ਹੋਸ਼ ਹੈ, ਮੈਂ ਪਿਛਲੇ 18-19 ਸਾਲ ਤੋਂ ਮੀਡੀਆ ਲਾਈਨ ਦੇ ਵਿੱਚ ਆ, ਮੈਂ 18-19 ਸਾਲ ਤੋਂ ਹੀ ਇਸ ਕੇਸ ਤੇ ਪੂਰੀ ਨਜ਼ਰ ਰੱਖੀ ਹੋਈ ਹੈ। ਮੈਨੂੰ ਤਰੀਕ ਦਰ ਤਰੀਕ ਯਾਦ ਹੈ, 9 ਨੋਟਿਸ ਜਾਰੀ ਕੀਤੇ ਸੀ ਸੁਪਰੀਮ ਕੋਰਟ ਨੇ ਕੇਂਦਰ ਦੀ ਸਰਕਾਰ ਨੂੰ, 9 ਨੋਟਿਸ ਕਿ ਤੁਸੀਂ ਆ ਕੇ ਜਵਾਬ ਦਿਓ, ਤੇ 10ਵੇਂ ਨੋਟਿਸ ਦੇ ਵਿੱਚ ਜਾ ਕੇ ਕੇਂਦਰ ਦੀ ਸਰਕਾਰ ਕਹਿੰਦੀ ਹੈ ਕਿ ਇਸ ਸ਼ਖਸ ਨੂੰ ਛੱਡਿਆ ਨਹੀਂ ਜਾ ਸਕਦਾ। ਉਸ ਸ਼ਖਸ ਬਾਰੇ ਇਹ ਕਹਿੰਦੀ ਹੈ ਜਿਸ ਸ਼ਖਸ ਨੂੰ 550ਵੇਂ ਪ੍ਰਕਾਸ਼ ਪੁਰਬ ਤੇ ਛੱਡਣ ਦਾ ਖੁਦ ਐਲਾਨ ਨੋਟੀਫਿਕੇਸ਼ਨ ਦੇ ਵਿੱਚ ਕਰ ਦਿੰਦੇ ਨੇ। ਫਿਰ ਹੁਣ ਇਹ ਤੁਹਾਨੂੰ ਲੱਗਦਾ ਨਹੀਂ ਕਿ ਬੇਗਾਨਗੀ ਦੀ ਭਾਵਨਾ ਕਿਉਂ ਨਾ ਆਵੇ ਸਿੱਖਾਂ ਦੇ ਮਨ ਦੇ ਵਿੱਚ?
ਹਰਪ੍ਰੀਤ ਜੀ, ਬਹੁਤ ਅੱਛਾ ਵਿਚਾਰ ਤੁਸੀਂ ਦੱਸਿਆ। ਤੁਹਾਡੇ ਪ੍ਰੋਗਰਾਮ ਦਾ ਨਾਮ Vichar Taqrar ਆ, ਤੁਸੀਂ ਵਿਚਾਰ ਵੀ ਕਰਦੇ ਹੋ, ਤਕਰਾਰ ਵੀ ਕਰਦੇ ਹੋ।
ਜੀ।
ਅੱਜ ਤੁਹਾਡੇ ਪ੍ਰੋਗਰਾਮ ਦੇ ਟਾਈਟਲ ਦੇ ਵਿੱਚੋਂ ਇੱਕ ਸ਼ਬਦ ਤਕਰਾਰ ਜਿਹੜਾ ਵਾ, ਅੱਜ ਦੇ ਦਿਨ ਅਖਬਾਰ ਦੀਆਂ ਸੁਰਖੀਆਂ ਵਿੱਚੋਂ ਝਾਤੀ ਮਾਰ ਰਿਹਾ।
ਹੂੰ
ਮੈਂ ਦੇਖ ਰਿਹਾ ਕਿ ਜਿਹੜਾ ਸਾਡਾ ਨਿਆਂ ਦਾ ਸਭ ਤੋਂ ਵੱਡਾ ਮੰਦਰ ਆ ਸੁਪਰੀਮ ਕੋਰਟ ਉਹਦੇ ਵੱਲੋਂ ਜਿਹੜੀ ਆਈ ਗੱਲ ਉਹ ਸਾਰੇ ਅਖਬਾਰਾਂ ਦੇ ਫਰੰਟ ਪੇਜ ਤੇ ਆ।
ਜੀ, ਹੂੰ
ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ ਸੁਪਰੀਮ ਕੋਰਟ।
ਜੀ ਹੂੰ ਜੀ,
ਹਾਂਜੀ ਉਹ ਨਿਆਂਪਾਲਿਕਾ ਇਹ ਗੱਲ ਕਰਦੀ ਹੈ ਤੇ ਦੂਜੇ ਪਾਸੇ ਜਿਹਦੇ ਬਾਰੇ ਗੱਲ ਕਰਦੀ ਆ ਉਹ ਕਹਿੰਦਾ ਵੀ ਮੈਨੂੰ ਫਾਂਸੀ ਦੇਣ ਵਿੱਚ ਦੇਰੀ ਕਿਉਂ ਹੈ।
ਹੂੰ ਹੂੰ ਹੂੰ
ਦੇਖੋ ਕਿੰਨਾ ਵੱਡਾ ਇਤਫਾਕ ਬਣ ਗਿਆ।
ਹਾਂ,
ਇਹ ਦੋ, ਇੱਕ ਸੰਸਥਾ ਨਿਆਂਪਾਲਿਕਾ ਤੇ ਇੱਕ ਉਹ ਜਿਹੜਾ ਉਹਨਾਂ ਦੇ ਨਿਗਾਹ 'ਚ ਮੁਜਰਮ ਹੈ, ਉਹਨਾਂ ਦੇ ਵਿਚਾਲੇ ਇੱਕ ਤਕਰਾਰ ਹੈ।
ਹੂੰ ਹੂੰ
ਉਹ ਕਹਿੰਦਾ ਤੁਸੀਂ ਮੈਨੂੰ ਕਹਿੰਦੇ ਹੋ ਫਾਂਸੀ ਕਿਉਂ ਨਹੀਂ ਦਿੱਤੀ, ਉਹ ਕਹਿੰਦਾ ਮੈਨੂੰ ਫਾਂਸੀ ਦੇਣ 'ਚ ਦੇਰੀ ਕਿਉਂ ਹੈ।
ਹੂੰ
ਦੇਖੋ ਇੱਕ ਵੱਖਰੇ ਤਰ੍ਹਾਂ ਦਾ ਕੇਸ ਹੈ। ਧਾਰਨੀ ਸਾਹਿਬ ਜਿਹੜੇ ਵਕੀਲ ਨੇ ਉਹਨਾਂ ਨੂੰ ਅਦਾਲਤਾਂ ਦੇ ਸਿਸਟਮ ਬਾਰੇ ਪਤਾ, ਪਰ ਇਸ ਜਿਹੜੀ ਗੱਲ ਨੂੰ ਤੁਸੀਂ ਬਹੁਤ ਬਰੀਕੀ ਨਾਲ ਜ਼ਿਕਰ ਕਰਤਾ, ਆਪਾਂ ਇੱਕ ਵਾਰ ਨਹੀਂ ਬਹੁਤ ਵਾਰ ਕੀਤਾ, ਪਰ ਇਹਦੀ ਗੰਭੀਰਤਾ ਨੂੰ ਜ਼ਰੂਰ ਵੇਖੀਏ ਕਿ ਇੱਕ ਵਿਅਕਤੀ ਹੈ ਜਿਹੜਾ ਹਲਫਨਾਮਾ ਦਿੰਦਾ, ਕੋਈ ਵਕੀਲ ਨਹੀਂ ਕਰਦਾ, ਉਹ ਕਹਿੰਦਾ ਵੀ ਮੈਨੂੰ ਤੁਸੀਂ ਜਿਹੜੀ ਬਣਦੀ ਸਜ਼ਾ ਦਿੱਤੀ ਜਾਵੇ, ਉਹ ਕੋਈ ਰਹਿਮ ਦੀ ਅਪੀਲ ਨਹੀਂ ਕਰਦਾ।
ਜੀ, ਜੀ ਹੂੰ ਬਿਲਕੁਲ ਠੀਕ ਗੱਲ ਤੁਹਾਡੀ। ਹੂੰ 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 ਹੂੰ
ਤੇ ਸਾਡਾ ਜਿਹੜਾ ਦੇਸ਼ ਦਾ ਹੋਮ ਮਿਨਿਸਟਰ ਆ ਉਹ ਕਹਿੰਦਾ ਅਸੀਂ ਮਾਫੀ ਨਹੀਂ ਦੇਣੀ ਜਿੰਨੀ ਦੇਰ ਤੱਕ ਮਹਿਸੂਸ ਨਹੀਂ ਕਰਦਾ।
ਹੂੰ ਹੂੰ ਹੂੰ
ਉਹ ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਤੁਸੀਂ ਮੇਰੀ ਪਟੀਸ਼ਨ ਵਾਪਸ ਲਓ, ਮੇਰੇ ਤੇ ਜਿਹੜਾ ਦੋਸ਼ ਲੱਗਾ ਮੈਂ ਫਾਂਸੀ ਦੇ ਰੱਸੇ ਤੇ ਝੂਲਣ ਨੂੰ ਤਿਆਰ ਹਾਂ।
ਹੂੰ ਹੂੰ ਹੂੰ
ਹਰਪ੍ਰੀਤ ਜੀ ਬਹੁਤ ਬਹੁਤ ਇੱਕ ਵੱਖਰੀ ਜਿਹੀ ਗੱਲ ਆ।
ਬਿਲਕੁਲ ਠੀਕ।
ਤੋ ਇਹ ਚੀਜ਼ ਜਿਹੜੀ ਆ ਇਹ ਸਿੱਖੀ ਦੇ ਕਨਸੈਪਟ ਨੂੰ ਦਿਖਾਉਂਦੀ ਆ।
ਹੂੰ
ਜਦੋਂ ਆਪਾਂ ਕਹਿੰਦੇ ਆ ਕਿ ਸਿੱਖ ਯੋਧਿਆਂ ਨੇ ਫਾਂਸੀਆਂ ਦੇ ਰੱਸੇ ਚੁੰਮੇ, ਇਹ ਉਹ ਵਿਅਕਤੀ ਨੇ, ਉਹ ਜਜ਼ਬਾ ਵਾ ਜਿਹੜੇ ਫਾਂਸੀ ਦੇ ਰੱਸੇ ਚੁੰਮ ਸਕਦੇ ਨੇ।
ਜੀ ਹੂੰ ਹੂੰ
ਮੈਂ ਇੱਥੇ ਇੱਕ ਹੋਰ ਗੱਲ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ।
ਹੂੰ
ਸੁਪਰੀਮ ਕੋਰਟ ਕਹਿੰਦਾ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ, ਤੇ ਹੁਣ ਫਾਂਸੀ ਨਾ ਦੇਣ ਦੇ ਲਈ ਰੁਕਾਵਟ ਵਿੱਚ ਕੌਣ ਬੰਦੇ ਨੇ?
ਹੂੰ ਹੂੰ
ਸਭ ਤੋਂ ਪਹਿਲਾਂ Akali Dal ਦਾ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸਭ ਤੋਂ ਪਹਿਲਾਂ ਅੜਿੱਕਾ ਵਾ।
ਹੂੰ
ਮੈਂ ਮਾਫ ਕਰ ਰਿਹਾ, ਮੈਂ ਇੱਥੇ ਕਿਸੇ ਨੂੰ ਤਕਰਾਰ 'ਚ ਨਹੀਂ ਪੈਣਾ ਚਾਹੁੰਦਾ, ਪਰ ਇੱਕ ਸਵਾਲ ਉੱਠਦੇ ਨੇ ਕਿ Akali Dal ਨੇ ਕੀ ਕੀਤਾ।
ਹੂੰ ਹੂੰ
ਸਭ ਤੋਂ ਵੱਡਾ ਅੜਿੱਕਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਲਈ।
ਹੂੰ
ਜਦੋਂ ਆਰਡਰ ਹੋਇਆ ਪਟਿਆਲਾ ਜੇਲ੍ਹ ਵਿੱਚ ਫਾਂਸੀ ਲੱਗਣੀ ਸੀ, ਬਾਦਲ ਸਾਹਿਬ ਦਿੱਲੀ ਚਲੇ ਗਏ, ਰਾਸ਼ਟਰਪਤੀ ਨੂੰ ਮਿਲੇ, ਮੁੱਖ ਪ੍ਰਧਾਨ ਮੰਤਰੀ ਨੂੰ ਮਿਲੇ।
ਹੂੰ ਬਿਲਕੁਲ।
ਉਸ ਤੋਂ ਦੂਜਾ ਅੜਿੱਕਾ ਸਿੱਖਾਂ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿਹਨੇ ਬਲਵੰਤ ਸਿੰਘ ਰਾਜੋਆਣਾ ਦੀ ਪੂਰਨ ਸਹਿਮਤੀ ਤੋਂ ਬਗੈਰ ਇਹ ਭਾਵਨਾ ਲਈ ਕਿ ਸਿੱਖਾਂ ਦਾ ਜਿਹੜਾ ਜਿੰਦਾ ਸ਼ਹੀਦ ਆ ਉਸ ਦੇ ਲਈ ਅਸੀਂ ਰਹਿਮ ਦੀ ਅਪੀਲ ਪਾਵਾਂਗੇ ਕਿ ਕਾਨੂੰਨ ਦੇ ਵਿੱਚ ਸਾਨੂੰ ਅਧਿਕਾਰ ਹੈ, ਤੇ ਉਹ ਪਾਈ ਗਈ।
ਹੂੰ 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 ਹੂੰ
ਪਰ ਤੁਸੀਂ ਦੇਖੋ ਕਿ 12 ਸਾਲ ਤੋਂ ਉਸ ਦਾ ਫੈਸਲਾ ਨਹੀਂ ਹੋ ਰਿਹਾ।
ਬਿਲਕੁਲ ਠੀਕ ਹੈ।
ਉਹਨੂੰ ਖੁੱਦੋਂ ਬਣਾ ਕੇ ਕਦੇ ਸਰਕਾਰ ਕੋਲੇ ਚਲੀ ਜਾਂਦੀ ਆ, ਕਦੇ ਸੁਪਰੀਮ ਕੋਰਟ ਕੋਲੇ ਚਲੀ ਜਾਂਦੀ ਆ, ਤੇ ਇਹ ਚੀਜ਼ ਏਦਾਂ ਹੀ ਚੱਲ ਰਹੀ ਆ।
ਹੂੰ ਹੂੰ ਹੂੰ
ਹੁਣ ਫੇਰ 15 ਜਿਹੜੀ ਆ ਅਕਤੂਬਰ ਪਾ ਦਿੱਤੀ ਗਈ ਆ। ਤੋ ਦੇਖੋ ਇਹਦੇ ਵਿੱਚ ਕੌਣ ਨਿਆਂ ਦੇਗਾ? ਕੀ ਨਿਆਂਪਾਲਿਕਾ ਨਿਆਂ ਦੇਗੀ? ਮੈਨੂੰ ਬੜਾ ਚੰਗਾ ਲੱਗਾ ਸੀ ਪਿਛਲੇ ਦਿਨੀ ਸੁਪਰੀਮ ਕੋਰਟ ਨੇ।
ਚਲੋ ਮੈਂ ਇੱਕ ਛੋਟਾ ਜਿਹਾ ਸਵਾਲ, ਗਰੇਵਾਲ ਸਾਹਿਬ, ਇੱਕ ਛੋਟਾ ਜਿਹਾ ਸਵਾਲ ਤੁਹਾਡੇ ਤੋਂ ਪੁੱਛ ਲਵਾਂ। ਉਹ ਕਹਿੰਦੇ ਨੇ, ਦੇਸ਼ ਦੇ ਗ੍ਰਹਿ ਮੰਤਰੀ, ਹੋਮ ਮਿਨਿਸਟਰ ਇਹ ਕਹਿੰਦੇ ਨੇ ਕਿ ਜਿਸ ਸ਼ਖਸ ਨੂੰ ਆਪਣੇ ਕੀਤੇ ਦਾ ਪਛਤਾਵਾ ਨਹੀਂ, ਉਹ ਮਾਫੀ ਦਾ ਹੱਕਦਾਰ ਨਹੀਂ। ਫਿਰ ਕੀ ਕਹੋਗੇ ਤੁਸੀਂ?
ਦੇਖੋ, ਇੱਕ ਆਮ ਜਿਹਾ ਸਵਾਲ ਆ ਕਿ ਭਾਈ ਰਾਜੋਆਣਾ ਦਾ ਬੇਅੰਤ ਸਿੰਘ ਨਾਲ ਨਿੱਜੀ ਕੋਈ ਮਸਲਾ ਨਹੀਂ ਸੀ।
ਹੂੰ ਹੂੰ
ਇਸ ਪੰਜਾਬ ਦੇ ਅੰਦਰ ਜਿਹੜਾ Congress ਨੇ ਜ਼ੁਲਮ ਦਾ ਦੌਰ ਕੀਤਾ, ਪਿੰਡਾਂ ਵਿੱਚੋਂ ਜੰਨਾਂ ਨਹੀਂ ਚੱਲੀਆਂ, ਜੰਨਾਂ ਨਹੀਂ ਉੱਠੀਆਂ, ਸਿਹਰੇ ਨਹੀਂ ਬੱਝੇ, ਹਜ਼ਾਰਾਂ ਜਿਹੜੇ ਨੌਜਵਾਨ ਜਿਹੜੇ ਆ ਚੁੱਕ ਕੇ ਝੂਠੇ ਮੁਕਾਬਲੇ 'ਚ ਮਾਰ ਦਿੱਤੇ ਗਏ।
ਹੂੰ
ਇਸ ਗੱਲ ਦਾ ਰੋਣਾ ਰੋਇਆ। ਸੁਪਰੀਮ ਕੋਰਟ ਨੇ ਇਸ ਗੱਲ ਨੂੰ ਮਨਜ਼ੂਰ ਕੀਤਾ ਕਿ ਜਿਹੜੇ ਸਾਡੇ ਹਿਊਮਨ ਰਾਈਟਸ ਕਾਰਕੁਨ ਜਿਹੜੇ ਆ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਉਹ ਸੱਚ ਹੋ ਨਿਬੜੀਆਂ।
ਹੂੰ
ਉਸ ਗੱਲ ਦੇ ਰੋਸ ਵਜੋਂ ਜੋ ਉਹਨਾਂ ਦੇ ਮਨ ਦਾ ਵਲਵਲਾ ਸੀ, ਉਹਨਾਂ ਨੇ ਉਸ ਗੱਲ ਦਾ ਫੈਸਲਾ ਸੁਣਾ ਦਿੱਤਾ।
ਹੂੰ ਹੂੰ ਹੂੰ
ਸੋ ਇਹ ਗੱਲ ਕਹੀਏ ਬਈ ਉਹ ਕਹਿੰਦੇ ਆ ਕਿ ਅਸੀਂ ਜਿਹੜਾ ਜੁਰਮ ਕੀਤਾ ਉਸ ਤੇ ਮਾਫੀ ਨਹੀਂ ਮੰਗਾਂਗੇ, ਇਹੋ ਹੀ ਵੱਡਾਪਣ।
ਹੂੰ ਬਿਲਕੁਲ ਠੀਕ।
ਸਰਕਾਰ ਕੀ ਫੈਸਲਾ ਕਰਦੀ ਆ?
ਹੂੰ
ਸਰਕਾਰ ਦੋ ਦੋ ਸਜ਼ਾਵਾਂ ਦੇ ਰਹੀ ਆ।
ਹੂੰ
ਇੱਕ ਤਾਂ 29 ਸਾਲ ਤੋਂ ਜੇਲ੍ਹ 'ਚ ਨੇ, ਦੂਸਰੇ ਉਹ 16 ਸਾਲ ਤੋਂ ਫਾਂਸੀ ਕੋਠੀ ਵਿੱਚ ਨੇ।
ਹੂੰ
ਪਰ ਉਹਦੀ ਚੜ੍ਹਦੀ ਕਲਾ, ਉਹਦਾ ਗੁਰੂ ਦੇ ਪ੍ਰਤੀ ਭਾਵਨਾ, ਉਹਦਾ ਜਿਹੜਾ ਜਜ਼ਬਾ ਵਾ, ਉਹਨੂੰ ਅੱਜ ਤੱਕ ਮਰਨ ਨਹੀਂ ਦਿੰਦਾ, ਉਹ ਚੜ੍ਹਦੀ ਕਲਾ 'ਚ।
ਹੂੰ ਠੀਕ ਹੈ। ਹੂੰ
ਤੁਸੀਂ ਇੱਕ ਵੱਖਰੀ ਗੱਲ ਦੇਖੋ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਮੈਨੂੰ ਲੱਗਦਾ ਇੱਕ ਪਹਿਲਾ ਕੇਸ ਹੈ ਬਲਵੰਤ ਸਿੰਘ ਰਾਜੋਆਣਾ ਦਾ ਜਿਹਨੂੰ 29 ਸਾਲ ਦੇ ਵਿੱਚ ਸਿਰਫ 3 ਘੰਟੇ, 3 ਘੰਟੇ ਦੀ ਪਰੋਲ ਮਿਲੀ ਆ।
ਹੂੰ ਜੀ। ਹੂੰ ਹੂੰ ਪੈਰੋਲ ਮਿਲੀ ਹੈ।
ਇੱਕ ਵਾਰ ਉਹਦੇ ਬਾਪ ਦੇ ਭੋਗ ਤੇ, ਇੱਕ ਵਾਰ ਉਹਦੇ ਭਰਾ ਦੇ ਭੋਗ ਤੇ, ਦੋਨੋਂ ਟਾਈਮ ਦੇ ਵਿੱਚ ਮੈਂ ਉਹਨੂੰ ਪੜ੍ਹ ਰਿਹਾ ਸੀ ਕਿ ਉਹ ਵਿਅਕਤੀ ਯਾਰ ਕਿਸ ਮਿੱਟੀ ਦਾ ਬਣਿਆ ਕਿ ਉਹਦੀ ਇੰਨੀ ਚੜ੍ਹਦੀ ਕਲਾ ਕਿ ਉਹ ਇਸ ਗੱਲ ਤੇ ਘਬਰਾਉਂਦਾ ਹੀ ਨਹੀਂ, ਇਸ ਗੱਲ ਦਾ ਮਲਾਲ ਹੀ ਨਹੀਂ ਗਾ, ਤੇ ਉਹ ਠੋਕ ਕੇ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਮੇਰੀ ਜਿਹੜੀ ਪਟੀਸ਼ਨ ਵਾਪਸ ਲਵੇ ਤੇ ਮੈਂ ਫਾਂਸੀ ਰਸੇ ਝੁੱਲਣ ਤਿਆਰ ਜੀ।
ਹੂੰ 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 ਚਲੋ ਠੀਕ ਹੈ, ਮੈਂ ਆ ਗਿਆ ਸਰ ਤੁਹਾਡੇ ਕੋਲ ਵਾਪਸ। ਹਾਂ ਹਾਂ, ਧਾਰਨੀ ਸਾਹਿਬ, ਲੀਗਲੀ ਤੌਰ ਤੇ ਸੁਪਰੀਮ ਕੋਰਟ ਦੇ ਸਾਹਮਣੇ ਜੋ ਵੀ ਫੈਕਟਸ ਰੱਖੇ ਗਏ ਨੇ, ਜੋ ਸੁਪਰੀਮ ਕੋਰਟ ਇਹ ਕਹਿੰਦੀ ਹੈ, ਸੁਪਰੀਮ ਕੋਰਟ ਨੇ ਹੁਣ ਕੇਂਦਰ ਦੀ ਸਰਕਾਰ ਨੂੰ ਪੁੱਛਿਆ ਕਿ ਫਾਂਸੀ ਕਿਉਂ ਨਹੀਂ ਦਿੱਤੀ ਗਈ। ਇਹਦਾ ਮਤਲਬ ਆਪਾਂ ਸਿਰਫ ਇਹ ਨਹੀਂ ਕੱਢ ਸਕਦੇ ਕਿ ਸੁਪਰੀਮ ਕੋਰਟ ਅਗੇਂਸਟ ਹੈ ਬਲਵੰਤ ਸਿੰਘ ਰਾਜੋਆਣਾ ਤੇ। ਉਹਨਾਂ ਤੇ ਤਾਂ ਇਹ ਵੀ ਹੋ ਸਕਦਾ ਨਾ ਕੇਸ ਦਾ ਸਟੇਟਸ ਪੁੱਛਿਆ, ਭਾਈ ਜੇ ਤੈਅ ਹੋ ਗਿਆ ਸੀਗਾ ਕਿ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ, ਜਾਂ ਤਾਂ ਉਸ ਬੰਦੇ ਨੂੰ ਰਿਹਾ ਕਰੋ ਜਾਂ ਫਾਂਸੀ ਦਿਓ। ਫਿਰ ਸਵਾਲ ਜਿਹੜਾ ਉਹ ਠੀਕ ਪੁੱਛਿਆ, ਲੌਜਿਕ ਹੈ ਇਸ ਗੱਲ ਦੇ ਪਿੱਛੇ?
ਬਿਲਕੁਲ ਹਰਪ੍ਰੀਤ ਜੀ, ਜਿਹੜਾ ਤੁਹਾਡਾ ਕੁਐਸਚਨ ਹੈ ਨਾ, ਇਹ ਬਿਲਕੁਲ ਕਲੀਅਰ ਹੈਗਾ। It's a query of the court.
Case ਬਿਲਕੁਲ ਠੀਕ। ਹੂੰ
ਕੋਰਟ ਵੱਲੋਂ ਇਹ ਕੁਐਰੀ ਕੀਤੀ ਗਈ ਹੈਗੀ ਆ। ਇਹਦਾ ਮਤਲਬ ਇਹ ਨਹੀਂ ਕੱਢ ਲੈਣਾ ਚਾਹੀਦਾ ਕਿ ਉਹਨਾਂ ਨੇ ਕਿਹਾ ਇਹਨਾਂ ਨੂੰ ਫਾਂਸੀ ਦੇ ਦਿਓ, ਕਿਉਂਕਿ Honourable Supreme Court of India ਹੈ ਜਿਹੜੀ, ਉਹ ਅਵੇਅਰ ਹੈ ਇਸ ਮਾਮਲੇ ਦੇ ਉੱਤੇ ਕਿ ਮੈਂ ਤੁਹਾਨੂੰ ਦੱਸ ਸਕਦਾ, ਮੈਂ ਗਿਣਤੀ ਗਿਣ ਸਕਦਾ ਕਿ ਕਿੰਨੇ ਆਨਰੇਬਲ ਸੁਪਰੀਮ ਕੋਰਟ ਨੇ ਕੇਸਾਂ ਦੇ ਵਿੱਚ ਇਹ ਆਰਡਰ ਕੀਤੇ ਹੈਗੇ ਆ ਕਿ ਜਿਹੜੇ ਲੋਕ ਬਹੁਤ ਸਾਲਾਂ ਤੋਂ ਅੰਦਰ ਬੈਠੇ ਹੈਗੇ ਆ, ਜਿਨ੍ਹਾਂ ਦੀ ਸਜ਼ਾ ਬਹੁਤ ਲੰਬੀ ਹੋ ਚੁੱਕੀ ਹੈਗੀ ਆ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਜਿਹੜਾ ਹੈਗਾ ਫਾਂਸੀ ਦੀ ਤਲਵਾਰ ਲਟਕ ਰਹੀ ਹੈ, ਤਾਂ ਉਹਨਾਂ ਨੂੰ ਕਮਿਊਟ ਕਰਕੇ ਜਿਹੜਾ ਹੈਗਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਚੇਂਜ ਕਰ ਦਿੱਤਾ ਜਾਵੇ।
ਹੂੰ ਹੂੰ ਜੀ ਹੂੰ ਹੂੰ ਹੂੰ
ਉਹਨਾਂ ਕੇਸਾਂ ਦੇ ਵਿੱਚ ਦੇਖੋ, ਇਹ ਕੇਸ ਨਾ ਇਸ ਕਰਕੇ ਇਹਨਾਂ ਨੇ ਜ਼ਿਆਦਾ ਪ੍ਰੈਸਟੀਜ ਇਸ਼ੂ ਬਣਾਇਆ ਹੋਇਆ ਹੈਗਾ ਕਿ ਇਹਨਾਂ ਨੂੰ ਸੂਟ ਕਰਦਾ ਇਹ, ਕਿਉਂਕਿ ਸਰਦਾਰ ਬੇਅੰਤ ਸਿੰਘ ਉਸ ਟਾਈਮ ਦੇ ਚੀਫ ਮਿਨਿਸਟਰ ਸੀ। ਚੀਫ ਮਿਨਿਸਟਰ ਹੋਣ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੈਗੀ ਆ ਕਰ ਦਿੱਤੀ ਗਈ। ਪਰ ਮੈਂ ਇੱਕ ਗੱਲ, ਮੇਰਾ ਕੁਐਸਚਨ ਹੋਰ ਹੈਗਾ ਮੈਨੂੰ ਇਹ ਵੀ ਦੱਸ ਦੇਣ ਕਿ ਰਾਜੀਵ ਗਾਂਧੀ ਵਾਲਾ ਕੇਸ ਸੀ ਜਿਹੜਾ, ਉਸ ਦੇ ਵਿੱਚ ਕਿੰਨੇ ਬੰਦੇ ਮਰੇ ਸੀ, ਕਿਹੜੇ ਨੂੰ ਫਾਂਸੀ ਹੋਈ?
ਜੀ,
ਕਿਸੇ ਨੂੰ ਫਾਂਸੀ ਨਹੀਂ ਹੋਈ। ਔਰ ਉਸ ਤੋਂ ਬਾਅਦ ਜਿਹੜਾ ਮਨਿੰਦਰਜੀਤ ਸਿੰਘ ਬਿੱਟੇ ਵਾਲੇ ਦੇ ਕੇਸ ਦੇ ਵਿੱਚ ਕਿੰਨੇ ਬੰਦੇ ਮਰੇ ਸੀ, ਕਿਸੇ ਨੂੰ ਫਾਂਸੀ ਨਹੀਂ ਹੋਈ। ਸਰਦਾਰ ਭੁੱਲਰ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ, ਉਹ ਕਮਿਊਟ ਹੋ ਕੇ ਜਿਹੜਾ ਹੈਗਾ ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਚੇਂਜ ਹੋਈ। ਹੁਣ ਇੱਥੇ ਜਿਹੜੀਆਂ ਗੱਲਾਂ ਹੈਗੀਆਂ ਨਾ, ਦੋ ਤਿੰਨ ਗੱਲਾਂ ਇਹ ਹੈਗੀ ਆ। ਜਿੱਥੋਂ ਤੱਕ ਤਾਂ ਮੈਂ ਆਨਰੇਬਲ ਸੁਪਰੀਮ ਕੋਰਟ ਦੀ ਗੱਲ ਕਰਦਾ ਹੈਗਾ, ਮੇਰਾ ਗਿਲਾ ਇੰਨੀ ਗੱਲ ਤੇ ਹੀ ਹੈਗਾ ਕਿ ਆਨਰੇਬਲ ਸੁਪਰੀਮ ਕੋਰਟ ਜਿਵੇਂ ਪਿੱਛੇ ਸੀ ਨਾ ਕਿ ਅੱਖਾਂ ਦੇ ਉੱਤੇ ਜਿਹੜੀ ਹੈਗੀ ਆ ਦੇਵੀ ਦੇ ਪੱਟੀ ਬੰਨੀ ਵੀ ਸੀ, ਪਰ ਪਿਛਲੇ ਜਦੋਂ ਆਨਰੇਬਲ ਚੀਫ ਜਸਟਿਸ ਚੰਦਰਚੂੜ ਜੀ ਆਏ, ਉਹਨਾਂ ਕਿਹਾ ਯਾਰ ਇਹ ਪੱਟੀ ਖੋਲੋ। ਮੈਨੂੰ ਮਹਿਸੂਸ ਹੋਣ ਲੱਗ ਗਿਆ ਸੀ ਵੀ ਸ਼ਾਇਦ ਹੁਣ ਕਾਨੂੰਨ ਨੂੰ ਦਿਖਣਾ ਸ਼ੁਰੂ ਹੋ ਗਿਆ। ਪਰ ਮੈਨੂੰ ਇਹ ਲੱਗਦਾ ਹੈਗਾ ਕਿ ਕਾਨੂੰਨ ਦੇ ਉੱਪਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਦੋਂ ਹੋਮ ਮਿਨਿਸਟਰ ਜਿਹੜੇ ਹੈਗੇ ਆ ਪਾਰਲੀਮੈਂਟ ਆਫ ਇੰਡੀਆ ਦੇ ਵਿੱਚ, ਇੱਕ ਪਾਸੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਇਹ ਕਹਿ ਰਹੇ ਆ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੇ ਉੱਤੇ 550 ਸਾਲੇ ਤੇ ਕਿ ਇਹਨਾਂ ਨੂੰ ਜਿਹੜਾ ਹੈਗਾ ਰਿਹਾ ਕਰਨਾ ਬਣਦਾ ਹੈਗਾ, ਦੂਜੇ ਪਾਸੇ ਜਿਹੜਾ ਹੋਮ ਮਿਨਿਸਟਰ ਆਫ ਇੰਡੀਆ ਹੈਗੇ, ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੁਐਸਚਨ ਕੀਤਾ ਔਰ ਕਿੰਨੀ ਤਲਖੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਸੀ ਜਵਾਬ ਦਿੱਤਾ। ਇਹ ਦੋਵੇਂ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਅਲੱਗ-ਅਲੱਗ ਹੈ। ਆਨਰੇਬਲ ਸੁਪਰੀਮ ਕੋਰਟ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਿਊ ਹੁੰਦਾ, it's a different matter, but it is very clear ਕਿ ਇੱਕ ਬੰਦੇ ਨੂੰ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ, ਕਿ ਇੱਕ ਤਾਂ ਤੁਸੀਂ ਲਾਈਫ ਇੰਪ੍ਰਿਜ਼ਨਮੈਂਟ ਤੋਂ ਵੀ ਵੱਧ ਦੇਖੋ, ਲਾਈਫ ਇੰਪ੍ਰਿਜ਼ਨਮੈਂਟ ਆਮ ਤੌਰ ਤੇ ਜੇ ਸਿੰਪਲ ਲਾਈਫ ਇੰਪ੍ਰਿਜ਼ਨਮੈਂਟ ਹੋਵੇ, ਉਹ 12 ਜਾਂ 13 ਸਾਲ ਦੇ ਵਿੱਚ ਖਤਮ ਹੋ ਜਾਂਦੀ ਹੈ, ਪਰ ਇਸ ਕੇਸ ਦੇ ਵਿੱਚ 29 ਸਾਲ ਹੋ ਜਾਣੇ, ਮੈਂ ਸਮਝਦਾ ਕਿ ਡਬਲ ਤੋਂ ਵੀ ਉੱਪਰ ਚਲੇ ਜਾਣਾ, ਇਹ it's very unfortunate for the Sikh society. ਔਰ ਮੈਂ ਗਰੇਵਾਲ ਸਾਹਿਬ ਦੀ ਗੱਲ ਸੁਣ ਰਿਹਾ ਸੀ, ਦੇਖੋ ਇੱਕ ਬੰਦੇ ਦੇ ਉੱਤੇ ਡਬਲ ਕੇਸ ਦੇ ਵਿੱਚ ਜਿਹੜੀ ਹੈਗੀ ਆ ਸਜ਼ਾ ਹੋਈ ਵੀ ਹੈਗੀ ਆ, ਮਰਡਰ ਦੇ ਵਿੱਚ ਸਜ਼ਾ ਹੋਈ ਵੀ ਹੈਗੀ ਆ, ਔਰ ਉਹਦੇ ਵਿੱਚ ਕਿਹਾ ਕਿ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ। ਔਰ ਉਸ ਕੇਸ ਦੇ ਵਿੱਚ ਕੀ ਹੁੰਦਾ ਹੈਗਾ, ਉਹ ਬੰਦਾ 12ਵੀਂ ਵਾਰ ਜਿਹੜਾ ਹੈਗਾ ਫਰਲੋ ਲੈ ਕੇ ਆ ਜਾਂਦਾ ਹੈਗਾ, ਕਦੇ ਪਰੋਲ ਲੈ ਕੇ ਆ ਜਾਂਦਾ ਹੈਗਾ। ਅੱਜ ਸਿੱਖ ਕੀ ਸੋਚਣ, ਕੀ ਸਿੱਖ ਜਿਹੜੇ ਹੈਗੇ ਆ ਇਸ ਮੁਲਕ ਦੇ ਵਿੱਚ ਦੂਜੇ ਦਰਜੇ ਦੇ ਸ਼ਹਿਰੀ ਹੈਗੇ ਆ? ਕੀ ਮੁਲਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਇਹ ਥਾਂ ਹੈਗੀ ਆ? ਔਰ ਤੀਜੀ ਗੱਲ ਦੇਖੋ, ਹੁਣ ਜਿਵੇਂ ਗਰੇਵਾਲ ਸਾਹਿਬ ਨੇ ਵੀ ਇਹ ਗੱਲ ਕੀਤੀ ਹੈਗੀ ਹੈ ਕਿ ਇੱਕ ਭਾਵਨਾ ਸੀ।
ਹੂੰ ਜੀ
ਮੈਂ ਸਵਾਲ ਕਰਦਾ, ਸਿੱਧਾ ਸਵਾਲ ਹੈ ਮੇਰਾ ਕਿ ਜੇ ਲੱਗਦਾ ਸੀ ਕਿ ਉਹਨਾਂ ਟਾਈਮਾਂ ਦੇ ਵਿੱਚ ਧੱਕੇ ਨਹੀਂ ਹੋਏ, ਮਤਲਬ ਸਿੱਖ ਮੁੰਡਿਆਂ ਨੂੰ ਮਾਰਿਆ ਨਹੀਂ ਗਿਆ, ਜੇ ਸਿੱਖ ਮੁੰਡਿਆਂ ਦੇ ਜਿਹੜਾ ਹੈਗਾ ਕਤਲੇਆਮ ਨਹੀਂ ਕੀਤਾ ਗਿਆ, ਖੂਨ ਬਹਾਇਆ ਨਹੀਂ ਗਿਆ, ਤਾਂ ਸੂਬਾ ਸਿੰਘ ਨੂੰ ਫਾਂਸੀ ਦੀ ਸਜ਼ਾ ਕਿਉਂ ਕੀਤੀ ਗਈ?
ਹੂੰ ਹੂੰ ਹੂੰ
ਔਰ ਸੰਦੀਪ ਸਿੰਘ ਦੀ ਉਹਦੇ ਨਾਲ ਕੀ ਲੜਾਈ ਸੀ ਜਿਹਦੇ ਕਰਕੇ ਜਿਹੜਾ ਹੈਗਾ ਸੰਦੀਪ ਸਿੰਘ ਉਹਨੂੰ ਜਿਹੜਾ ਹੈਗਾ ਜੇਲ੍ਹ ਦੇ ਵਿੱਚ?
ਬਿਲਕੁਲ ਠੀਕ। ਹੂੰ ਮਾਰਦਾ।
ਹੁਣ ਇਸ ਨੂੰ it's not a murder, it's not a murder.
ਹੂੰ
ਇਹਦੇ ਵਿੱਚ ਕੋਈ ਮੋਟਿਵ ਨਹੀਂ ਹੈਗਾ, ਇਸ ਦੇ ਵਿੱਚ ਕੋਈ ਜਿਹੜਾ ਹੈਗਾ ਪਲਾਨ ਨਹੀਂ ਹੈਗਾ।
ਹੂੰ ਹੂੰ
ਇਸ ਦੇ ਵਿੱਚ ਅਚਾਨਕ ਜਿਹੜਾ ਹੈਗਾ ਆਪਣੀਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ, ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਸੈਕਿੰਡ ਬਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਹੈਗੀ ਹੈ ਇਹਨਾਂ ਨੇ।
ਹੂੰ ਹੂੰ ਇੱਕ ਹਾਂ ਹਾਂਜੀ ਹਾਂਜੀ ਹਾਂ
ਦੇਖੋ ਮੈਂ ਕਹਿੰਦਾ ਵੀ ਨਹੀਂ, ਕੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਅੱਗੇ ਲੱਗੀ, ਪਰ ਤੁਸੀਂ ਦੇਖੋ ਕਿ 15 ਲੱਖ ਲੋਕਾਂ ਨੇ ਫਾਰਮ ਭਰ ਕੇ ਜਿਹੜੇ ਹੈਗੇ ਆ ਦਿੱਲੀ ਰਾਸ਼ਟਰਪਤੀ ਸਾਹਿਬ ਨੂੰ ਭੇਜੇ, ਫੇਰ ਵੀ ਉਹਦੇ ਬਾਵਜੂਦ ਜਿਹੜਾ ਹੈਗਾ ਕਿਸੇ ਨੇ ਉਹਦੇ ਉੱਤੇ ਗੌਰ ਕਰਨ ਦੀ ਵੀ ਕੋਸ਼ਿਸ਼ ਨਹੀਂ ਕੀਤੀ।
ਹੂੰ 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 ਹੂੰ
ਪੰਜਾਬ ਦੇ ਵਿੱਚੋਂ SGPC ਦੇ ਪ੍ਰਧਾਨ ਸਾਹਿਬ ਨੂੰ ਉਹਨਾਂ ਨੇ ਬੁਲਾ ਕੇ ਗੱਲ ਕਰਨੀ ਵੀ ਗਵਾਰਾ ਨਹੀਂ ਸਮਝੀ।
ਹੂੰ
ਫਿਰ ਤੁਸੀਂ ਕਹੋਗੇ ਕਿ ਸ਼੍ਰੋਮਣੀ Akali Dal ਜਾਂ ਸਿੱਖ ਜਿਹੜੀ ਲੋਕ ਹੈਗੇ ਆ ਉਹ ਕਿਵੇਂ ਜਿਹੜਾ ਹੈਗਾ ਇਸ ਦੇਸ਼ ਦੇ ਵਿੱਚ ਬੇਗਾਨਗੀ ਦੀ ਭਾਵਨਾ ਕਿਉਂ ਨਾ ਕਰ?
ਹਾਂ, ਆਪਣੇ ਆਪ ਦੇ ਵਿੱਚ ਬੇਗਾਨਗੀ ਦੀ ਭਾਵਨਾ ਨਾ ਆਵੇ। ਇੱਕ ਛੋਟਾ ਜਿਹਾ ਸਵਾਲ, ਇੱਕ ਸਵਾਲ ਸਰ ਇਹ ਹੈ ਧਾਰਨੀ ਸਾਹਿਬ, ਸਰਕਾਰ ਦੇ ਮਨ ਦੇ ਵਿੱਚ ਇਹ ਡਰ ਵੀ ਤਾਂ ਹੋਊਗਾ ਨਾ ਕਿ ਜੇ ਅਸੀਂ ਰਿਹਾ ਕਰ ਦਿੰਨੇ ਆ ਤਾਂ ਪੂਰੇ ਮੁਲਕ ਦੇ ਵਿੱਚ ਇਹ ਮੈਸੇਜ ਵੀ ਜਾਏਗਾ ਕਿ ਯਾਰ ਇਹ ਤਾਂ ਅੱਤਵਾਦੀਆਂ ਨੂੰ ਵੀ ਰਿਹਾ ਕਰ ਦਿੰਦੇ ਨੇ, ਯਾਰ ਇਹ ਤਾਂ ਇਹ ਉਹ ਲੋਕ ਸੀਗੇ ਜਿਹੜੇ ਇਹ ਕਹਿੰਦੇ ਨੇ ਕਿ ਇਸ ਮੁਲਕ ਦੇ ਵਿੱਚ ਅਸੀਂ ਇੱਕ ਆ, ਅਸੀਂ ਵੱਖਵਾਦੀਆਂ ਦੀ ਸੋਚ ਤੋਂ ਬਿਲਕੁਲ ਪਰੇ ਹਾਂ, ਅਸੀਂ ਉਸ ਸਰਕਾਰ ਦੇ ਨਾਲੋਂ ਬਿਲਕੁਲ ਵੱਖਰੇ ਹਾਂ ਜਿਹੜੀ ਸਰਕਾਰ ਹਮੇਸ਼ਾ ਪੁਸ਼ਤ ਪਨਾਹੀ ਕਰਦੀ ਰਹੀ ਹੈ। ਫਿਰ ਇਹ ਮੈਸੇਜ ਦੇ ਡਰ ਤੋਂ ਸ਼ਾਇਦ ਇਹ ਫੈਸਲਾ ਨਹੀਂ ਲਿਆ ਜਾ ਰਿਹਾ।
ਨਹੀਂ ਨਹੀਂ ਨਹੀਂ, ਦੇਖੋ ਇਹ ਤਾਂ ਨਾ ਇੱਕ ਪਤਾ ਨਹੀਂ ਕੀ ਦਿਖਾਉਣ ਦੀ ਇਹ ਕੋਸ਼ਿਸ਼ ਕਰ ਰਹੇ ਆ।
ਹੂੰ
ਅੱਜ ਟ੍ਰੈਂਡ ਇਹ ਹੈਗਾ ਕਿ ਬਹੁਤ ਸਾਰੇ ਜਿਹੜੇ ਵਿਕਸਿਤ ਲੋਕ ਕੰਟਰੀ ਹੈਗੇ ਆ, ਉਹਨਾਂ ਨੇ ਫਾਂਸੀ ਅਬੋਲਿਸ਼ ਹੀ ਕਰਤੀ, ਉਹਨਾਂ ਨੇ ਫਾਂਸੀ ਦੀ ਸਜ਼ਾ ਖਤਮ ਹੀ ਕਰਤੀ, ਔਰ ਜਿਹੜੇ ਹੈਗੇ ਆ ਉਹਨਾਂ ਨੇ ਉਹਦੇ ਤੇ ਬਹੁਤ ਸੋਚਣਾ ਸ਼ੁਰੂ ਕਰਤਾ।
ਹਾਂ ਹੂੰ
ਔਰ ਇਸ ਕੇਸ ਦੇ ਵਿੱਚ ਇਹ ਤਾਂ ਇੱਕ ਡਰਾਮਾ ਬਣਾਇਆ ਜਾ ਰਿਹਾ।
ਹੂੰ
ਮੈਂ ਕਹਿੰਦਾ ਵੀ ਜਿਹਨੇ ਰਣਜੀਤ ਗਾਂਧੀ ਮਾਰਿਆ ਸੀ ਉਹਨੇ ਬਾਹਰ ਆ ਕੇ ਕੀ ਕਰਤਾ ਉਹਨਾਂ ਨੇ?
ਜੀ ਹੂੰ ਹੂੰ
ਔਰ ਜਿਹੜਾ ਹੈਗਾ ਔਰ ਭੁੱਲਰ ਸਾਹਿਬ ਦੀ ਜੋ ਮੈਂਟਲ ਕੰਡੀਸ਼ਨ ਹੈਗੀ ਆ, ਜੋ ਹੈਲਥ ਕੰਡੀਸ਼ਨ ਹੈਗੀ ਆ, ਉਹਦੇ ਬਾਵਜੂਦ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਉਹਨਾਂ ਦੇ ਜੇਲ੍ਹ ਦੇ ਵਿੱਚ ਅਣਮਨੁੱਖੀ ਵਤੀਰਾ ਕੀਤਾ ਜਾ ਰਿਹਾ, ਇਹ ਜਿਹੜੀਆਂ ਗੱਲਾਂ ਹੈਗੀਆਂ ਨਾ, ਇਹ ਸਾਰੀਆਂ ਹੀ ਜਿਹੜੀਆਂ ਹੈਗੀਆਂ ਅੱਜ ਕੁਐਸਚਨ ਖੜੇ ਕਰਦੀਆਂ ਹੈਗੀਆਂ।
ਹੂੰ ਬਿਲਕੁਲ ਠੀਕ। ਹੂੰ ਹੂੰ ਠੀਕ ਹੈ। ਇੱਕ ਸਵਾਲ ਗਰੇਵਾਲ ਸਾਹਿਬ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਭਾਈ ਰਾਜੋਆਣਾ ਨੇ SGPC ਨੂੰ ਵੀ ਅਪੀਲ ਕੀਤੀ ਸੀ ਕਿ ਤੁਸੀਂ ਆਪਣੀ ਰਹਿਮ ਦੀ ਅਪੀਲ ਵਾਪਸ ਲਓ, ਮੈਨੂੰ ਕੋਈ ਨਿਆਂ ਨਹੀਂ ਚਾਹੀਦਾ, ਮੈਨੂੰ ਤਾਂ ਫਾਂਸੀ ਚਾਹੀਦੀ ਹੈ। ਫਿਰ ਤੁਹਾਨੂੰ ਲੱਗਦਾ ਨਹੀਂ ਕਿ SGPC ਦਾ ਰੋਲ, SGPC ਦੀ ਭੂਮਿਕਾ ਨੂੰ ਕਿਵੇਂ ਦੇਖਾਂਗੇ ਆਪਾਂ? ਇੱਕ ਪਾਸੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਜਾਂ ਗ੍ਰਹਿ ਮੰਤਰੀ ਨਾਲ ਜਾਂ ਗ੍ਰਹਿ ਵਿਭਾਗ ਦੇ ਨਾਲ ਵਾਰ-ਵਾਰ ਸੰਪਰਕ ਕਰਦੇ ਹੋ, ਉੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਤੁਸੀਂ ਜਿਹੜੀ ਰਹਿਮ ਦੀ ਅਪੀਲ ਪਾਈ ਹੋਈ ਆ ਉਸ ਤੇ ਕੋਈ ਫੈਸਲਾ ਨਹੀਂ ਹੁੰਦਾ, ਫਿਰ ਇਹ ਮਾਮਲਾ ਤਾਂ ਇਦਾਂ ਹੀ ਲਟਕਦਾ ਰਹੇਗਾ।
ਦੇਖੋ, ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੋਜੀਸ਼ਨ ਆ ਜਿਹੜੀ, ਉਹ ਬਹੁਤ ਅਸੀਂ ਵਿਚਕਾਰ ਫਸੇ ਹੋਏ ਆ, ਮਾਫ ਕਰਨਾ ਇਹਨੂੰ ਫਸਿਆ ਨਾ ਕਹਿ ਲਓ ਜਾਂ ਹਾਲਾਤਾਂ ਦੇ ਵਿੱਚ ਆ, ਕਿ ਰਾਜੋਆਣਾ ਦੀ ਜਿਹੜੀ ਦ੍ਰਿੜਤਾ ਵਾ, ਰਾਜੋਆਣਾ ਸਾਹਿਬ ਦੀ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਦ੍ਰਿੜ ਇਰਾਦਾ ਵਾ, ਬੁਲੰਦ ਉਹਨਾਂ ਦੀ ਜਿਹੜੀ ਉਹਨਾਂ ਦੀ ਬੁਲੰਦ ਜਿਵੇਂ ਕਹਿੰਦੇ ਨੇ ਵੀ ਜਜ਼ਬਾ ਵਾ, ਉਹ ਕਹਿੰਦੇ ਵੀ ਤੁਸੀਂ ਰਿਟ ਵਾਪਸ ਲਓ ਸਾਨੂੰ, ਸਖਤੀ ਨਾਲ ਉਹਨਾਂ ਨੇ ਕਿਹਾ। ਅਸੀਂ ਤਾਂ ਹੁਣ ਜਿਹੜਾ ਵੀ ਸਮਾਂ ਕੱਢ ਰਹੇ ਹਾਂ ਉਹ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਕੇ ਕੱਢ ਰਹੇ ਹਾਂ। ਰਾਜੋਆਣਾ ਸਾਹਿਬ ਦੀ ਬਹੁਤ ਸਖਤ ਗੱਲ ਆ, ਇਸ ਗੱਲ ਨੂੰ ਸਾਨੂੰ ਵੇਖਣਾ ਵੀ ਚਾਹੀਦਾ, ਸਾਨੂੰ ਵਿਚਾਰਨਾ ਵੀ ਚਾਹੀਦਾ ਕਿ ਉਹਨਾਂ ਦੀ ਸ਼ਖਸੀਅਤ ਕਿੰਨੀ ਕੁ ਮਹਾਨ ਹੈ। ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਜਿਹੜੇ ਉਹ ਇਹ ਸੋਚਦੇ ਆ ਕਿ ਇਹ ਬਾਹਰ ਆਉਣਗੇ ਸਾਡੇ ਦੇਸ਼ ਦਾ ਹਾਲਾਤ ਕੀ ਬਣੇਗਾ। ਮੈਨੂੰ ਲੱਗਿਆ ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਬੜੀ ਬੜੀ ਨਾ ਕੁਰਖਤ ਜਿਹੜੀ ਆ ਸਟੇਟਮੈਂਟ ਜਾਰੀ ਕੀਤੀ। ਬਿਹਾਰ ਨਾਂ ਦਾ ਵਿਅਕਤੀ ਹੈ, ਮੈਂ ਨਾਮ ਭੁੱਲ ਗਿਆ ਉਹਨੂੰ ਉਮਰ ਕੈਦ ਹੋਈ ਸੀ, ਉਹਨੂੰ ਵੀ ਕਤਲ ਦੇ ਕੇਸ 'ਚ ਉਮਰ ਕੈਦ ਹੋਈ ਸੀ, ਤਾਂ ਉਸ ਦੇ 3 ਮਹੀਨੇ ਉੱਪਰ ਹੋ ਗਏ ਉਮਰ ਕੈਦ ਤੋਂ ਮਾਰਚ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਨੇ ਆਰਡਰ ਕੀਤਾ ਕਿ ਤੁਸੀਂ ਕੌਣ ਹੁੰਦੇ ਹੋ, ਉਹਨਾਂ ਨੇ ਸਟੇਟ ਨੂੰ ਕਿਹਾ ਕਿ ਤੁਹਾਡੀ ਇਹ ਔਕਾਤ ਕੀ ਹੈ, ਸਿੱਧੇ ਸ਼ਬਦਾਂ 'ਚ ਕਿਹਾ ਕਿ ਤੁਸੀਂ ਕੋਰਟ ਦੇ ਫੈਸਲੇ ਤੋਂ 3 ਮਹੀਨੇ ਉੱਪਰ ਉਸ ਬੰਦੇ ਨੂੰ ਰੱਖ ਕਿਵੇਂ ਲਿਆ।
ਜੀ, ਜੀ। ਹਾਂ, ਇਹਨਾਂ ਨੂੰ ਰੱਖਣ ਲਈ।
ਇਹ ਬੜੀ ਬੜੀ ਵੱਡੀ ਗੱਲ ਆ। ਸੁਪਰੀਮ ਕੋਰਟ ਇੱਕ ਪਾਸੇ ਤਾਂ ਇਹ ਕਹਿ ਰਹੀ ਹੈ, ਦੂਜੇ ਪਾਸੇ ਬਿਲਕਿਸ ਬਾਨੋ ਦੇ ਕਾਤਲ ਵੀ ਮਰਡਰਰ ਨੇ, ਉਹਨਾਂ ਨੇ ਕਤਲ ਕੀਤਾ, ਬੇਅੰਤ ਸਿੰਘ ਦਾ ਵੀ ਕਤਲ ਕਤਲ ਹੈ, ਜਿਹੜਾ ਬਿਹਾਰ ਵਾਲਾ ਬੰਦਾ ਸੀ ਉਹ ਵੀ ਕਤਲ ਹੈ, ਬਿਲਕਿਸ ਬਾਨੋ ਦੇ 7 ਪਰਿਵਾਰ ਦੇ ਮੈਂਬਰ ਵੀ ਜਿਹੜੇ ਜਾਨ ਸੀ ਉਹ ਵੀ ਕਤਲ ਹੋਏ ਨੇ, ਤੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਰਿਹਾ ਕਰਨ ਦਾ ਢੰਗ ਤਰੀਕਾ ਵੀ ਬਹੁਤ ਇੱਕ ਮਾੜਾ ਤਰੀਕਾ ਸੀ ਕਿ ਰਾਜਨੀਤਿਕ ਪਾਰਟੀ ਦੇ ਲੋਕਾਂ ਦੀ ਇੱਕ ਕਮੇਟੀ ਬਣਾ ਦਿੱਤੀ ਗਈ, ਉਹਦੇ ਵਿੱਚ ਜੱਜ ਵੀ ਬਣਾਇਆ, ਕੁਝ ਹੋਰ ਇਕੱਠੇ ਕਰਕੇ ਚਲੋ ਉਹਨਾਂ ਨੇ ਉਹਨੂੰ ਕਿਹਾ ਵੀ ਇਹ ਠੀਕ ਹੈ ਜੀ, ਤੇ ਪਰ ਭਾਵੇਂ ਕਿ ਦੁਬਾਰਾ ਉਸ ਤੇ ਨੋਟਿਸ ਹੋਇਆ ਵੱਖਰੀ ਗੱਲ ਹੈ।
ਬਿਲਕੁਲ ਠੀਕ। ਹਾਂ। ਹੂੰ ਹੂੰ ਹੂੰ
ਉਹ ਗੱਲ ਇਹ ਹੈ ਕਿ ਰਾਜੋਆਣਾ ਸਾਹਿਬ ਦਾ 29 ਸਾਲ ਦਾ ਰਿਕਾਰਡ ਆ ਜੇਲ੍ਹ ਦਾ, ਤੇ ਕੋਈ ਵੀ ਜੇਲ੍ਹ ਦਾ ਵਿਅਕਤੀ ਉਹਨਾਂ ਦੇ ਵਤੀਰੇ ਦੇ ਖਿਲਾਫ ਇੱਕ ਸ਼ਬਦ ਵੀ ਨਹੀਂ ਬੋਲ ਰਿਹਾ।
ਹੂੰ ਹੂੰ ਹੂੰ
ਉਹਨਾਂ ਨੂੰ ਪੂਜਦੇ ਨੇ, ਉੱਥੇ ਆ ਕੇ ਮੱਥਾ ਟੇਕਦੇ ਨੇ।
ਹੂੰ ਹੂੰ
ਮਾਫ ਕਰਨਾ, ਮੈਂ ਕਿਸੇ ਧਰਮ ਦੇ ਵੱਲੋਂ ਕੀਤੇ ਦੀ ਤੋਹੀਨ ਨਹੀਂ ਕਰ ਰਿਹਾ, ਬਿਲਕੁਲ ਇਸੇ ਤਰ੍ਹਾਂ ਹੀ ਹੈ।
ਠੀਕ ਹੈ ਗੱਲ ਤੁਹਾਡੀ। ਇੱਜ਼ਤ ਹੈ ਉਹਨਾਂ ਦੀ।
ਤੇ ਉਹ ਇਸ ਕਰਕੇ ਇਹ ਸਾਰਾ ਕੁਝ ਪਤਾ ਸਰਕਾਰ ਨੂੰ, ਸਰਕਾਰ ਦਾ।
ਚਲੋ ਮੈਨੂੰ ਇੱਕ ਛੋਟਾ ਜਿਹਾ ਸਵਾਲ ਦਾ ਜਵਾਬ ਦਿਓ ਗਰੇਵਾਲ ਸਾਹਿਬ, ਕਿਉਂਕਿ ਹੁਣ ਨੈਕਸਟ ਡੇਟ ਪੈ ਚੁੱਕੀ ਹੈ, ਕੀ ਤੁਹਾਡੀ ਡਿਮਾਂਡ ਹੈ, ਕੀ ਆਸ ਤੇ ਉਮੀਦ ਰੱਖਦੇ ਹੋ ਸਰਕਾਰਾਂ ਤੋਂ ਜਾਂ ਸੁਪਰੀਮ ਕੋਰਟ ਤੋਂ? ਕਿਉਂਕਿ ਹੁਣ ਸਰਕਾਰ ਨੇ ਇਹ ਜਿਹੜਾ ਆਪਣਾ ਆਨਸਰ ਫਾਈਲ ਕਰਨਾ ਹੈ, ਆਪਣਾ ਰਿਪਲਾਈ ਫਾਈਲ ਕਰਨਾ ਹੈ, ਤੇ ਸਰਕਾਰ ਦਾ ਤਾਂ ਰਿਟ ਰਟਾਇਆ ਜਵਾਬ ਸਾਨੂੰ ਪਤਾ ਹੀ ਹੈ।
ਨਹੀਂ, ਦੇਖੋ, ਸਰਕਾਰ ਦਾ ਜਿਹੜਾ ਸਾਡਾ ਪ੍ਰਧਾਨ ਮੰਤਰੀ ਹੈ, ਉਹ ਬੜੀ ਵੱਡੀ ਇੱਕ ਹਸਤੀ ਹੁੰਦਾ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਆਪ 6 ਸਾਲ ਪਹਿਲਾਂ ਸੁਲਤਾਨਪੁਰ ਸਾਹਿਬ ਆ ਕੇ ਗੁਰੂ ਨਾਨਕ ਦੇਵ ਜੀ ਦੇ 550 ਪ੍ਰਕਾਸ਼ ਪੁਰਬ ਤੇ ਇੱਕ ਆਰਡੀਨੈਂਸ ਜਾਰੀ ਕੀਤਾ ਜਾਂਦਾ।
ਜੀ।
ਉਹ ਆਰਡੀਨੈਂਸ ਜਾਰੀ ਐਵੇਂ ਨਹੀਂ ਹੋ ਜਾਂਦਾ ਵੀ ਕਿਸੇ ਨਾਲ ਦੇ ਕਿਸੇ ਲੀਡਰ ਨੇ ਉਹਨਾਂ ਨੂੰ ਲਿਖਤਾ ਤੇ ਉਹਨਾਂ ਨੇ ਬੋਲਤਾ। ਉਹਦੇ ਵਾਸਤੇ ਪੜਚੋਲ ਹੋਈ, ਉਹਦੇ ਵਿੱਚ ਜਾਂਚ ਹੋਈ, ਸਾਰਾ ਕੁਝ ਹੋਇਆ, ਹੋਣ ਤੋਂ ਬਾਅਦ ਆਰਡੀਨੈਂਸ ਜਾਰੀ ਹੋਇਆ। ਅਸੀਂ ਉਸੇ ਹੀ ਆਰਡੀਨੈਂਸ ਦੀ ਉਡੀਕ ਕਰ ਰਹੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਚੰਗੀ ਗੱਲ ਆ, ਅਸੀਂ ਤੁਹਾਡੀ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ, ਤੁਸੀਂ ਮਨਾਓ। ਤੇ ਉਹਨਾਂ ਦੀ ਜਿਹੜੀ ਕੁਰਬਾਨੀ ਸੀ, ਉਹ ਕੁਰਬਾਨੀ ਮਨੁੱਖਤਾ ਦੇ ਲਈ ਤੇ ਹਿਊਮਨ ਰਾਈਟਸ ਦੇ ਲਈ ਸਭ ਤੋਂ ਮਹਾਨ ਕੁਰਬਾਨੀ ਸੀ। ਅੱਜ ਅਸੀਂ ਚਾਹਾਂਗੇ ਕਿ ਜਿਹੜੇ ਬੰਦੀ ਸਿੱਖ ਆ, ਉਹ ਭੀਖ ਨਹੀਂ ਮੰਗਦੇਗੇ, ਉਹ ਆਪਣਾ ਹੱਕ ਮੰਗਦੇ ਨੇ।
ਇਹ ਸਭ ਤੋਂ, ਹਾਂ, ਇਹ ਸਭ ਤੋਂ ਮੈਨੂੰ ਲੱਗਦਾ ਸਟੀਕ ਦਿਹਾੜਾ ਹੋਏਗਾ ਜਦੋਂ ਹਿਊਮਨ ਰਾਈਟਸ ਦੀ ਰਾਖੀ ਕਰਦਿਆਂ ਸ਼ਹਾਦਤ ਦਾ ਜਾਮ ਪੀਣ ਵਾਲੇ ਗੁਰੂ ਸਾਹਿਬ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਿਆਂ ਹੋਇਆਂ ਤੁਸੀਂ ਆਪਣੀ ਹੀ ਨੋਟੀਫਿਕੇਸ਼ਨ ਤੇ ਇਨ ਬਿਨ ਨੂੰ ਲਾਗੂ ਕਰਦੇ ਹੋ। ਚਲੋ, ਮੇਰੇ ਕੋਲ ਥੋੜਾ ਜਿਹਾ ਸਮਾਂ ਘੱਟ ਹੈ ਜੀ, ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ।